ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, ਬ੍ਰਿਟਿਸ਼ ਕੋਲੰਬੀਆ ਤੇ alberta PNP ਉਮੀਦਵਾਰਾਂ ਨੂੰ ਸੱਦਾ ਦਿੰਦੇ ਨੇ ਤੇ ਬ੍ਰਿਟਿਸ਼ ਕੋਲੰਬੀਆ alberta ਨੇ ਪ੍ਰੋਵਿੰਸ਼ੀਅਲ ਨਾਮਜ਼ਦਗੀ ਲਈ ਉਮੀਦਵਾਰਾਂ ਨੂੰ ਅਰਜ਼ੀ ਦੇਣ ਦੇ ਸੱਦੇ ਜਾਰੀ ਕੀਤੇ ਨੇ ਤੇ alberta ਨੇ ਆਪਣੇ ਇਮੀਗ੍ਰੇਸ਼ਨ ਪ੍ਰੋਗਰਾਮਾਂ ਲਈ ਪ੍ਰੋਸੈਸਿੰਗ ਟਾਈਮ ਅਪਡੇਟ ਪ੍ਰਕਾਸ਼ਿਤ ਕਰ ਦਿੱਤੇ ਨੇ। ਬ੍ਰਿਟਿਸ਼ ਕੋਲੰਬੀਆ ਦੇ ਸੱਦੇ। ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ BCPNP ਨੇ 13 ਨਵੰਬਰ ਨੂੰ ਆਯੋਜਿਤ ਕੀਤੇ ਗਏ ਦੋ ਡਰਾਵਾਂ ਵਿੱਚ ਸੂਬੇ ਨਾਮਜ਼ਦਗੀ ਅਰਜ਼ੀਆਂ ਲਈ ਘੱਟੋ-ਘੱਟ 25 ਸੱਦੇ ਜਾਰੀ ਕੀਤੇ ਨੇ। BCPNP ਨੇ ਕਈ ਧਾਰਾਵਾਂ ਵਿੱਚ ਇੱਕ ਆਮ ਡਰਾ ਕੀਤਾ, ਜਿਸ ਵਿੱਚ ਇਸ ਨੇ ਕੁੱਲ 10 ITA ਜਾਰੀ ਕੀਤੇ। ਸਟਰੀਮ ਦੀ ਗੱਲ ਕੀਤੀ, ਹੁਨਰਮੰਦ ਕਾਮੇ 143 ਦੇ ਸਕੋਰ ਦੇ ਨਾਲ ਹੁਨਰਮੰਦ worker express entry British Columbia ਵਿਕਲਪ ਦੇ ਵਿੱਚ 143 ਦੇ ਸਕੋਰ, ਅੰਤਰਰਾਸ਼ਟਰੀ ਗ੍ਰੈਜੂਏਟ 143 ਦਾ ਸਕੋਰ, ਅੰਤਰਰਾਸ਼ਟਰੀ ਗ੍ਰੈਜੂਏਟ EEBC 143 score, entry ਪੱਧਰ ਅਤੇ ਅਰਧ ਹੁਨਰਮੰਦ ਕਾਮੇ 121 ਸਕੋਰ। BCPNP ਨੇ ਸਕਿਲਡ ਵਰਕਰ ਤੇ ਇੰਟਰਨੈਸ਼ਨਲ ਗ੍ਰੈਜੂਏਟ ਸਟਰੀਮਾਂ ਵਿੱਚ EEBC ਵਿਕਲਪ ਸਮੇਤ ਸ਼੍ਰੇਣੀ ਆਧਾਰਿਤ ਡਰਾ ਆਯੋਜਿਤ ਕੀਤੇ, ਜਿਸ ਵਿੱਚ ਇਸ ਨੇ 15 ਤੋਂ ਘੱਟ ITA ਜਾਰੀ ਨਹੀਂ ਕੀਤੇ। ਸ਼੍ਰੇਣੀ ਦੀ ਕੀਤੀ ਗੱਲ ਤਾਂ ਬਾਲ ਸੰਭਾਲ ਦੇ ਵਿੱਚ ITA 5 ਜਾਰੀ ਕੀਤੇ ਗਏ ਤੇ 102 ਦਾ ਸਕੋਰ, ਉਸਾਰੀ ਵਿੱਚ 4 ਸੱਦੇ ਜਾਰੀ ਕੀਤੇ ਗਏ, 105 ਦਾ ਸਕੋਰ, ਸਿਹਤ ਸੰਭਾਲ ਵਿੱਚ 5 ਸੱਦੇ ਜਾਰੀ ਕੀਤੇ ਗਏ, 113 ਦਾ ਸਕੋਰ ਤੇ ਵੈਟਰਨਰੀ ਦੇਖਭਾਲ ਵਿੱਚ 5 ਸੱਦੇ ਤੇ 80 ਦਾ ਸਕੋਰ। ਉਮੀਦਵਾਰ BCPNP ਤੇ ਸਿੱਧੇ ਤੌਰ ਤੇ ਆਧਾਰ PNP ਦੇ ਅਧੀਨ ਅਰਜ਼ੀਆਂ ਦੇ ਸਕਦੇ ਨੇ ਜਾਂ ਉਹ ਐਕਸਪ੍ਰੈਸ ਐਂਟਰੀ BC EEBC ਵਿਕਲਪ ਦੀ ਵਰਤੋਂ ਕਰਦੇ ਹੋਏ ਆਪਣੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਨਾਲ ਆਪਣੀ ਅਰਜ਼ੀ PNP ਨਾਲ ਲਿੰਕ ਕਰ ਸਕਦੇ ਨੇ। ਸੂਬੇ ਨਾਮਜ਼ਦ ਅਤੇ ਸੰਘੀ ਸਰਕਾਰ ਨੂੰ ਅਰਜ਼ੀ ਦੇਣ ਦਾ ਸੱਦਾ ਮਿਲਣ ਤੋਂ ਬਾਅਦ EEBC ਅਤੇ IRCC ਨੂੰ ਸਥਾਈ ਨਿਵਾਸ ਲਈ ਅਰਜ਼ੀ ਲਈ ਤੇਜ਼ ਪ੍ਰਤੀਕਿਰਿਆ ਕਰਨ ਦੇ ਸਮੇਂ ਦਾ ਲਾਭ ਪ੍ਰਦਾਨ ਕਰਦਾ ਹੈ। EEBC ਲਈ ਯੋਗ ਹੋਣ ਲਈ ਉਮੀਦਵਾਰਾਂ ਕੋਲ ਇੱਕ ਯੋਗ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਹੋਣਾ ਚਾਹੀਦਾ, ਜਿਸ ਲਈ ਇਹ ਜ਼ਰੂਰੀ ਹੈ ਕਿ ਉਹ ਤਿੰਨ ਐਕਸਪ੍ਰੈਸ ਐਂਟਰੀ ਪ੍ਰਬੰਧਿਤ ਪ੍ਰੋਗਰਾਮਾਂ ਵਿੱਚੋਂ ਇੱਕ ਲਈ ਯੋਗ ਹੋਣ। ਐਂਟਰੀ ਪੱਧਰ ਅਤੇ ਅਰਧ ਹੁਨਰ ਸਟਰੀਮ ਲਈ ਕੋਈ EEBC ਵਿਕਲਪ ਨਹੀਂ ਹੈ। alberta ਦੇ ਸੱਦਿਆਂ ਦੇ ਵਿੱਚ Alberta Advantage Immigration Program AAIP ਨੇ 15 ਅਕਤੂਬਰ ਤੋਂ 7 ਨਵੰਬਰ ਤੱਕ 4 ਡਰਾ ਕੱਢੇ ਨੇ। ਇਸ ਵਿੱਚ ਡਰਾ ਦੀ ਕਿਸਮਤ alberta ਅਵਸਰ ਸਟਰੀਮ 7 ਨਵੰਬਰ ਨੂੰ ਕੱਢੇ ਗਏ ਤੇ 187 ਦੀ ਸੱਦਿਆਂ ਦੀ ਗਿਣਤੀ ਸਨ ਤੇ ਘੱਟੋ ਘੱਟ 50 ਸਕੋਰ। ਸਮਰਪਿਤ ਹੈਲਥ ਕੇਅਰ ਪਾਥਵੇ ਦੇ ਵਿੱਚ 4 ਨਵੰਬਰ ਨੂੰ 33 ਸੱਦੇ ਤੇ 44 ਦਾ ਸਕੋਰ। ਸਮਰਪਿਤ health care pathway express entry 4 ਨਵੰਬਰ ਨੂੰ 65 ਸੱਦੇ ਤੇ 51 ਦਾ ਸਕੋਰ। ਸੈਰ ਸਪਾਟਾ ਤੇ ਪ੍ਰਾਹੁਣਾਚਾਰੀ ਸਟਰੀਮ ਦੇ ਵਿੱਚ 15 ਅਕਤੂਬਰ ਨੂੰ 302 ਤੇ 70 ਸੱਦੇ ਭੇਜੇ ਗਏ ਸਨ 70 ਦੇ ਸਕੋਰ ਦੇ ਨਾਲ। ਤੇ ਉੱਥੇ ਦੱਸ ਦਈਏ ਕਿ ਇਹਨਾਂ ਡਰਾ ਨੂੰ ਅਯੋਗ ਜਿੱਥੇ ਗੱਲ ਕਰੀਏ ਤਾਂ ਡਰਾ ਵਿੱਚ alberta ਅਫਸਰ ਸਟਰੀਮ ਦੇ ਵਿੱਚ CLB 5 ਜਾਂ ਇਸ ਤੋਂ ਵੱਧ ਵੈਧ ਵਰਕ ਪਰਮਿਟ, 12 ਮਹੀਨਿਆਂ ਦਾ ਕੰਮ ਦਾ ਤਜਰਬਾ, ਪੂਰੇ ਸਮੇਂ alberta ਨੌਕਰੀ ਦੀ ਪੇਸ਼ਕਸ਼, ਇਨ ਡਿਮਾਂਡ ਵਪਾਰ ਵਿੱਚ ਨੌਕਰੀ ਦੀ ਪੇਸ਼ਕਸ਼, ਸਮਰਪਿਤ ਹੈਲਥ ਕੇਅਰ ਪਾਥਵੇ, ਸਮਰਪਿਤ ਹੈਲਥ ਕੇਅਰ ਪਾਥਵੇ ਗੈਰ ਐਕਸਪ੍ਰੈਸ ਐਂਟਰੀ ਦੇ ਵਿੱਚ CLB 5 ਜਾਂ ਵੱਧ ਪੂਰੇ ਸਮੇਂ ਦੀ alberta ਨੌਕਰੀ ਦੀ ਪੇਸ਼ਕਸ਼, ਨਿਯਮਤ ਕਿੱਤੇ ਦੇ ਅਭਿਆਸ ਕਰਨ ਲਈ ਕਾਨੂੰਨੀ ਤੌਰ ਤੇ ਅਧਿਕਾਰਕ ਸਮਰਪਿਤ ਹੈਲਥ ਕੇਅਰ ਪਾਥਵੇ ਗੈਰ ਐਕਸਪ੍ਰੈਸ ਐਂਟਰੀ, ਐਕਸਪ੍ਰੈਸ ਐਂਟਰੀ profile ਤੇ 4 ਅਪ੍ਰੈਲ 2025 ਤੋਂ ਬਾਅਦ ਮਿਆਦ ਪੁੱਗਣ ਤੋਂ ਬਾਅਦ ਮਿਤੀ ਪੂਰੇ ਸਮੇਂ alberta ਨੌਕਰੀ ਪੇਸ਼ਕਸ਼ CLB 5 ਜਾਂ ਇਸ ਤੋਂ ਵੱਧ ਨਿਯਮਤ ਕਿੱਤੇ ਅਭਿਆਸ ਕਰਨ ਦੇ ਕਾਨੂੰਨੀ ਤੌਰ ਤੇ ਅਧਿਕਾਰਕ ਤੇ ਸੈਰ ਸਪਾਟਾ ਪ੍ਰਾਹੁਣਾਚਾਰੀ ਸਟਰੀਮ CLB 4 ਜਾਂ ਇਸ ਤੋਂ ਵੱਧ LMIA ਆਧਾਰਿਤ ਵਰਕ ਪਰਮਿਟ, ਪੂਰੇ ਸਮੇਂ ਲਈ alberta ਨੌਕਰੀ ਦੀ ਪੇਸ਼ਕਸ਼, 6 ਮਹੀਨੇ alberta ਕੰਮ ਦਾ ਤਜਰਬਾ। Alberta processing time update. Alberta Advantage Immigration Program AAIP ਨੇ 7 ਨਵੰਬਰ ਨੂੰ ਆਪਣੇ ਪ੍ਰੋਸੈਸਿੰਗ ਸਮੇਂ ਲਈ ਅਪਡੇਟ ਕੀਤੇ ਪੋਸਟਾਂ ਦੀ ਗੱਲ ਕਰਾਂ ਤਾਂ ਸਟਰੀਮ ਦੇ ਵਿੱਚ alberta ਅਫਸਰ ਸਟਰੀਮ, ਜਿਸ ਵਿੱਚ ਕਾਰਵਾਈ ਕੀਤੀ ਜਾਣੀ ਅਰਜ਼ੀਆਂ 1401 ਹੈ ਤੇ ਨਾਮਜ਼ਦਗੀ ਜਾਰੀ ਇਸ ਵਿੱਚ 5006 5065 ਤੇ ਨਾਮਜ਼ਦਗੀ ਵੰਡ 5264 ਤੇ ਸਥਾਨ 199। ਇਸੇ ਤਰ੍ਹਾਂ ਪੇਂਡੂ ਨਵੀਂਕਰਨ ਸਟਰੀਮ, ਸੈਰ ਸਪਾਟਾ ਪ੍ਰਾਹੁਣਾਚਾਰੀ, ਸੁਤੰਤਰ health care, excellent trade pathway, ਸਮਰਪਿਤ health care pathway, law enforcement pathway, ਤਰਜੀਹ ਖੇਤਰ ਡਰਾ, ਪਰਿਵਾਰਕ ਕਨੈਕਸ਼ਨ ਅਤੇ ਮੰਗ ਦੇ ਪੇਸ਼ੇ ਉਦਮੀ ਸਟਰੀਮ। ਤੇ ਉੱਥੇ ਦੱਸ ਦਈਏ ਕਿ 2024 ਚ ਵਰਕ ਪਰਮਿਟ ਦੀ ਮਿਆਦ ਪੁਗਾਉਣ ਵਾਲੇ ਬਿਨੈਕਾਰਾਂ ਸਥਾਈ ਉਪਾਅ ਲਈ ਪ੍ਰੋਸੈਸਿੰਗ ਅਪਡੇਟ। alberta ਅਫਸਰ ਸਟਰੀਮ ਦੇ ਵਿੱਚ 71 ਵਿੱਚ ਅਰਜ਼ੀਆਂ 2 552 ਸਹਾਇਤਾ ਪੱਤਰ ਜਾਰੀ ਕੀਤੇ ਗਏ 260 ਨਵੇਂ। ਪੇਂਡੂ ਸਟਰੀਮ ਦੇ ਵਿੱਚ 295 ਤੇ ਸਹਾਇਤਾ ਪੱਤਰ ਜਾਰੀ ਕੀਤੇ ਗਏ ਆ 31। PNP ਉਮੀਦਵਾਰ ਨੇ ਓਪਨ ਵਰਕ ਪਰਮਿਟ ਲਈ ਅਸਥਾਈ ਜਨਤਕ ਨੀਤੀ। 11 ਅਗਸਤ ਨੂੰ Immigration, Refugee and Citizenship Canada IRCC ਨੇ ਇੱਕ ਅਸਥਾਈ ਜਨਤਕ ਨੀਤੀ ਸਥਾਪਿਤ ਕੀਤੀ ਹੈ, ਜਿਸ ਵਿੱਚ ਕੁੱਲ PNP ਉਮੀਦਵਾਰਾਂ ਨੂੰ ਉਹਨਾਂ ਦੇ PNP programme ਸਮਰਥਨ ਦੇ ਨਾਲ ਓਪਨ ਵਰਕ ਪਰਮਿਟ ਦੀ ਅਰਜ਼ੀ ਦੇਣ ਦੀ ਇਜਾਜ਼ਤ ਦਿੱਤੀ ਗਈ ਹੈ। ਹੁਣ ਤੱਕ alberta, ਮੈਨੀਟੋਬਾ ਅਤੇ ਯੂਕੌਨ ਦੇ ਵਿੱਚ ਅਸਥਾਈ ਜਨਤਕ ਨੀਤੀ ਉਪਾਅ ਤਹਿਤ ਕੀਤੇ ਗਏ ਨੀਤੀ 31 ਦਸੰਬਰ 2024 ਤੱਕ ਲਾਗੂ ਰਹਿਣ ਲਈ ਸੈੱਟ ਕੀਤੀ ਗਈ। ਹਾਲਾਂਕਿ IRCC ਇਸ ਨੂੰ ਕਿਸੇ ਵੀ ਸਮੇਂ ਰੱਦ ਕਰ ਸਕਦਾ ਹੈ। ਸੂਬੇ ਨਾਮਜ਼ਦ ਪ੍ਰੋਗਰਾਮ ਬਾਰੇ। ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ PNP ਤਹਿਤ ਪ੍ਰਾਂਤਾਂ ਤੇ ਪ੍ਰਦੇਸ਼ਾਂ ਕੋਲ ਵਿਦੇਸ਼ੀ ਨਾਗਰਿਕਾਂ ਨੂੰ ਸਥਾਈ ਨਿਵਾਸ ਨਾਮਜ਼ਦ ਕਰਨ ਦੀ ਯੋਗਤਾ। ਕਿਸੇ ਸੂਬੇ ਤੋਂ ਨਾਮਜ਼ਦਗੀ ਪ੍ਰਾਪਤ ਕਰਨ ਤੋਂ ਬਾਅਦ ਉਮੀਦਵਾਰ ਸੰਘੀ ਸਰਕਾਰ ਨੂੰ ਸੂਬੇ ਨਿਵਾਸ ਦੇ ਲਈ ਅਰਜ਼ੀ ਦੇਣ ਦਾ ਸੱਦਾ ਪ੍ਰਾਪਤ ਕਰਨ ਦੀ ਉਮੀਦ ਕਰ ਸਕਦਾ। ਕਿਊਬਕ ਅਤੇ ਨਾਨਾਵਤ ਨੂੰ ਛੱਡ ਕੇ ਸਾਰੇ ਪ੍ਰਾਂਤਾਂ ਵਿੱਚ ਪ੍ਰਦੇਸ਼ਾਂ ਦੇ ਅੰਦਰ ਇੱਕ PNP ਹੈ। ਕਿਊਬਕ ਆਪਣੇ ਕੋਲ ਖੁਦ ਇਮੀਗ੍ਰੇਸ਼ਨ ਪ੍ਰੋਗਰਾਮ ਦਾ ਪ੍ਰਬੰਧਨ ਕਰਦਾ ਹੈ, ਜਿਸ ਵਿੱਚ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮ ਜਿਵੇਂ ਕਿ ਰੈਗੂਲਰ ਸਕਿਲਡ ਵਰਕਰ ਪ੍ਰੋਗਰਾਮ ਅਤੇ ਕਿਊਬਕ ਐਕਸਪੀਰੀਅੰਸ ਕਲਾਸ ਪ੍ਰੋਗਰਾਮ ਸ਼ਾਮਲ ਨੇ ਤੇ ਇਹ PNP ਦੇ ਦਾਇਰੇ ਤੋਂ ਬਾਹਰ ਨੇ, ਕਿਉਂਕਿ alberta ਆਪਣੇ ਇਮੀਗ੍ਰੇਸ਼ਨ ਦੇ ਦੂਜੇ ਸੂਬਿਆਂ ਤੇ ਪ੍ਰਦੇਸ਼ਾਂ ਨਾਲੋਂ ਜ਼ਿਆਦਾ ਕੰਟਰੋਲ ਹੈ ਕੈਨੇਡਾ ਦੇ ਵਿੱਚ। ਰੇਡੀਓ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।